ਸਾਰਿਆਂ ਨੂੰ ਮੇਰੀ ਵੱਲੋਂ ਜੈ ਮਸੀਹ ਦੀ। ਅੱਜ ਦੇ ਦਿਨ 'ਚ ਇੱਕ ਨਵਾਂ ਵੀਡੀਓ ਲੈ ਕੇ ਮੈਂ ਤੁਹਾਡੇ ਵਿੱਚ ਹਾਜ਼ਰ ਹਾਂ ਤੇ ਅੱਜ ਦੇ ਦਿਨ ਦੇ ਵਿੱਚ ਅਸੀਂ ਗੱਲ ਕਰਦੇ ਆ ਰਹੇ ਹਾਂ ਇੱਕ ਲੜੀ ਦੇ ਉੱਤੇ ਕਿ ਮਸੀਹੀ ਵਿਸ਼ਵਾਸ ਦੀਆਂ ਬੁਨਿਆਦੀ ਗੱਲਾਂ। ਤੇ ਅੱਜ ਦੇ ਦਿਨ 'ਚ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਮਨੁੱਖ ਕੀ ਹੈ। ਸੋ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਸੀਰੀਜ਼ ਦੇ ਵਿੱਚ ਸਾਡੇ ਨਾਲ ਹੋ ਤੇ ਇਸ ਲੈਸਨ ਦੇ ਵਿੱਚ ਅਸੀਂ ਦੋ ਗੱਲਾਂ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਰਿਆਂ ਤੋਂ ਪਹਿਲੀ ਗੱਲ ਇਹ ਕਿ ਲੋਕਾਂ ਨੂੰ ਕਿਉਂ ਪਰਮੇਸ਼ਵਰ ਨੇ ਬਣਾਇਆ, ਤੇ ਦੂਜੀ ਗੱਲ ਇਹ ਪਰਮੇਸ਼ਵਰ ਦੇ ਸਰੂਪ ਦੇ ਉੱਤੇ ਬਣਾਏ ਜਾਣ ਦਾ ਮਤਲਬ ਕੀ ਹੈ। ਸੋ ਵੇਖੋ, ਜਿਹੜੀ ਪਰਮੇਸ਼ਵਰ ਦੀ ਸਭ ਤੋਂ ਸ਼੍ਰੋਮਣੀ ਰਚਨਾ ਸੀਗੀ, ਉਹ ਉਹ ਸੀਗੀ ਜਦੋਂ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਵਰਗਾ ਤੇ ਆਪਣੇ ਸਰੂਪ ਦੇ ਉੱਤੇ ਬਣਾਇਆ। ਆਓ ਅਸੀਂ ਇਸ ਪਹਿਲੇ ਸਵਾਲ ਦੇ ਉੱਤੇ ਗੱਲ ਕਰਦੇ ਹਾਂ। ਲੋਕ ਜਿਹੜੇ ਸੀਗੇ, ਇਹਨਾਂ ਨੂੰ ਕਿਉਂ ਬਣਾਇਆ ਗਿਆ? ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣ ਦੀ ਲੋੜ ਏ ਕਿ ਪਰਮੇਸ਼ਵਰ ਨੂੰ ਸਾਨੂੰ ਬਣਾਉਣ ਦੀ ਜ਼ਰੂਰਤ ਨਹੀਂ ਸੀ, ਫਿਰ ਵੀ ਪਰਮੇਸ਼ਵਰ ਨੇ ਸਾਨੂੰ ਕਿਉਂ ਬਣਾਇਆ? ਸਾਨੂੰ ਪਰਮੇਸ਼ਵਰ ਨੇ ਇਸ ਲਈ ਬਣਾਇਆ ਤਾਂ ਕਿ ਸਾਡੇ ਦੁਆਰਾ ਪਰਮੇਸ਼ਵਰ ਦੀ ਮਹਿਮਾ ਹੋਵੇ। ਤੇ ਦੂਜੀ ਗੱਲ ਇਹ, ਪਰਮੇਸ਼ਵਰ ਨੇ ਸਾਨੂੰ ਬਣਾਇਆ ਤਾਂ ਕਿ ਅਸੀਂ ਪਰਮੇਸ਼ਵਰ ਦੀ ਮਹਿਮਾ ਕਰ ਸਕੀਏ। ਪਰਮੇਸ਼ਵਰ ਨੇ ਸਾਨੂੰ ਆਪਣੀ ਮਹਿਮਾ ਲਈ ਬਣਾਇਆ ਤਾਂ ਕਿ ਅਸੀਂ ਪਰਮੇਸ਼ਵਰ ਦੀ ਮਹਿਮਾ ਕਰ ਸਕੀਏ। ਬਹੁਤ ਹੀ ਮਹੱਤਵਪੂਰਨ ਗੱਲ ਏ। ਪਰਮੇਸ਼ਵਰ ਨੇ ਸਾਨੂੰ ਇਸ ਲਈ ਨਹੀਂ ਬਣਾਇਆ ਕਿ ਪਰਮੇਸ਼ਵਰ ਨੂੰ ਕੋਈ ਜ਼ਰੂਰਤ ਸੀ, ਬਲਕਿ ਪਰਮੇਸ਼ਵਰ ਜਿਹੜਾ ਏ, ਉਹਦੀ ਤ੍ਰਿਏਕਤਾ ਦੇ ਵਿੱਚ ਹਮੇਸ਼ਾ ਤੋਂ ਪਰਫੈਕਟ ਲਵ ਅਤੇ ਪਰਫੈਕਟ ਫੈਲੋਸ਼ਿਪ ਸੀਗੀ। ਸੋ ਪਰਮੇਸ਼ਵਰ ਨੇ ਸਾਨੂੰ ਇਸ ਕਰਕੇ ਨਹੀਂ ਬਣਾਇਆ ਕਿ ਪਰਮੇਸ਼ਵਰ ਇਕੱਲਾ ਮਹਿਸੂਸ ਕਰ ਰਿਹਾ ਸੀ ਤੇ ਉਹਨੂੰ ਲੋਕਾਂ ਦੀ ਸੰਗਤੀ ਦੀ ਜ਼ਰੂਰਤ ਸੀ, ਬਲਕਿ ਬਾਈਬਲ ਸਾਨੂੰ ਇਹ ਗੱਲ ਦੱਸਦੀ ਏ, ਯਸ਼ਾਯਾ ਦੀ ਕਿਤਾਬ ਉਹਦੇ 43 ਅਧਿਆਇ ਦੇ 7 ਵਚਨ 'ਚ, ਕਿ ਪਰਮੇਸ਼ਵਰ ਨੇ ਸਾਨੂੰ ਆਪਣੀ ਮਹਿਮਾ ਵਾਸਤੇ ਬਣਾਇਆ ਤੇ ਇਹਦੇ ਕਾਰਨ ਸਾਨੂੰ ਜੋ ਕੁਝ ਵੀ ਜ਼ਿੰਦਗੀ 'ਚ ਕਰਨਾ ਚਾਹੀਦਾ ਏ, ਉਹ ਪਰਮੇਸ਼ਵਰ ਦੀ ਮਹਿਮਾ ਦੇ ਵਾਸਤੇ ਕਰਨਾ ਚਾਹੀਦਾ ਹੈ। ਇਸ ਗੱਲ ਦੇ ਦੁਆਰਾ ਸਾਨੂੰ ਇਸ ਗੱਲ ਦਾ ਆਸ਼ਵਾਸਨ ਮਿਲ ਜਾਂਦਾ ਏ ਕਿ ਸਾਡੀ ਜ਼ਿੰਦਗੀ ਜਿਹੜੀ ਉਹ ਮਹੱਤਵਪੂਰਨ ਏ ਤੇ ਉਹ ਆਪਣੇ ਮਕਸਦ ਦੀ ਪੂਰਤੀ ਕਰਦੀ ਏ। ਜਦੋਂ ਅਸੀਂ ਇਹ ਗੱਲ ਨੂੰ ਸਮਝਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਸੱਚਾਈ ਦੇ ਸਾਹਮਣੇ ਜਾ ਕੇ ਹਲੀਮ ਕਰ ਦਿੰਦੇ ਹਾਂ ਕਿ ਸਾਨੂੰ ਪਰਮੇਸ਼ਰ ਨੇ ਇਸ ਲਈ ਬਣਾਇਆ ਕਿ ਅਸੀਂ ਪਰਮੇਸ਼ਵਰ ਦੀ ਮਹਿਮਾ ਕਰੀਏ, ਤਾਂ ਸਾਨੂੰ ਜ਼ਿੰਦਗੀ ਦੇ ਵਿੱਚ ਸਾਨੂੰ ਸ਼ਾਂਤੀ ਮਿਲ ਜਾਂਦੀ ਹੈ, ਸਾਨੂੰ ਸੰਤੁਸ਼ਟੀ ਮਿਲ ਜਾਂਦੀ ਹੈ ਤੇ ਸਾਨੂੰ ਆਨੰਦ ਮਿਲ ਜਾਂਦਾ ਹੈ। ਇਹਦੇ ਦੁਆਰਾ ਅਸੀਂ ਦੂਜੇ ਸਵਾਲ ਦੇ ਵਿੱਚ ਆਉਂਦੇ ਹਾਂ, ਸਾਡੀ ਜ਼ਿੰਦਗੀ ਦਾ ਅਸਲ 'ਚ ਮਕਸਦ ਕੀ ਹੈ? ਸਾਡੀ ਜ਼ਿੰਦਗੀ ਦਾ ਮਕਸਦ ਜਿਹੜਾ ਹੈ, ਉਹ ਹੈ ਕਿ ਅਸੀਂ ਪਰਮੇਸ਼ਵਰ ਨੂੰ ਮਹਿਮਾ ਦਈਏ ਤੇ ਪਰਮੇਸ਼ਵਰ ਨੂੰ ਆਦਰ ਦਈਏ। ਇਸੇ ਲਈ ਅਸੀਂ ਬਣਾਏ ਗਏ ਹਾਂ। ਇਹੀ ਸਾਡਾ ਮਕਸਦ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਜ਼ਿੰਦਗੀ ਦੇ ਵਿੱਚ ਭਟਕਦੇ ਰਹਿੰਦੇ ਨੇ, ਇਹ ਲੱਭਦੇ ਹੋਏ ਕਿ ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ, ਮੈਂ ਇੱਥੇ ਕਿਉਂ ਆ। ਪਰ ਬਾਈਬਲ ਬਹੁਤ ਹੀ ਸਪਸ਼ਟ ਹੈ ਤੇ ਬਾਈਬਲ ਸਾਨੂੰ ਦੱਸਦੀ ਹੈ ਕਿ ਸਾਡੇ ਚੋਂ ਹਰ ਇੱਕ ਦਾ ਇੱਕ ਮਕਸਦ ਹੈ।
ਤੇ ਸਾਡਾ ਮਕਸਦ ਇਹ ਆ ਕਿ ਅਸੀਂ ਪਰਮੇਸ਼ਵਰ ਨੂੰ ਮਹਿਮਾ ਦਈਏ, ਪਰਮੇਸ਼ਵਰ ਨੂੰ ਆਦਰ ਦਈਏ। ਸੋ ਅਸੀਂ ਅਕਸਰ ਹੀ ਇਸ ਗੱਲ ਦੇ ਪਰਤਾਵੇ ਦੇ ਵਿੱਚ ਪੈ ਜਾਂਦੇ ਹਾਂ ਤੇ ਅਸੀਂ ਆਪਣੀਆਂ ਪਰਸਨਲ ਜਿਹੜੇ ਇੰਟਰਸਟ ਨੇ, ਸਾਡੀਆਂ ਜਿਹੜੀਆਂ ਹੌਬੀਜ਼ ਨੇ ਤੇ ਸਾਡੀਆਂ ਜਿਹੜੀਆਂ ਚਾਹਤਾਂ ਨੇ, ਅਸੀਂ ਉਹਨਾਂ ਦੇ ਮਗਰ ਦੌੜਦੇ ਹਾਂ ਕਿ ਇਹਦੇ ਦੁਆਰਾ ਸਾਨੂੰ ਜ਼ਿੰਦਗੀ 'ਚ ਸ਼ਾਂਤੀ, ਸੰਤੁਸ਼ਟੀ ਤੇ ਆਨੰਦ ਮਿਲੇਗਾ। ਪਰ ਇਹ ਸੱਚ ਨਹੀਂ ਹੈ। ਸੱਚੀ ਖੁਸ਼ੀ ਤੇ ਸੱਚਾ ਆਨੰਦ ਕੇਵਲ ਪ੍ਰਭੂ ਦੇ ਵਿੱਚ ਮਿਲਦਾ ਹੈ। ਸਾਡਾ ਆਨੰਦ ਸਾਨੂੰ ਉਦੋਂ ਮਿਲਦਾ ਹੈ ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਇੱਕ ਰਿਸ਼ਤੇ ਦੇ ਵਿੱਚ ਹੁੰਨੇ ਹਾਂ। ਬਾਈਬਲ ਦੇ ਵਿੱਚ ਦੋ ਆਇਤਾਂ ਨੇ ਜਿਹੜੀਆਂ ਸਾਨੂੰ ਇਹਦੇ ਬਾਰੇ ਸਪਸ਼ਟ ਤੌਰ ਤੇ ਦੱਸਦੀਆਂ ਨੇ। ਪਹਿਲੀ ਆਇਤ ਹੈ ਯੂਹੰਨਾ ਦੀ ਕਿਤਾਬ, ਉਹਦਾ 10 ਅਧਿਆਇ ਦਾ 10 ਵਚਨ, ਜਿੱਥੇ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਨੇ ਕਿ ਉਹ ਇਸ ਕਰਕੇ ਆਇਆ ਕਿ ਸਾਨੂੰ ਭਰਪੂਰੀ ਦਾ ਜੀਵਨ ਦੇ ਸਕੇ। ਤੇ ਦੂਜੀ ਹੈ ਜ਼ਬੂਰਾਂ ਦੀ ਕਿਤਾਬ, ਉਹਦਾ 16 ਅਧਿਆਇ ਦਾ 11 ਵਚਨ, ਜਿਹੜਾ ਇਸ ਗੱਲ ਨੂੰ ਦੱਸਦਾ ਹੈ ਕਿ ਪਰਮੇਸ਼ਵਰ ਦੀ ਹਜ਼ੂਰੀ 'ਚ ਆਨੰਦ ਦੀ ਭਰਪੂਰੀ ਹੈ ਤੇ ਸੁੱਖ ਸਰਵਦਾ ਬਣਿਆ ਰਹਿੰਦਾ ਹੈ। ਸੋ ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਆਨੰਦ ਹੈ, ਉਹ ਇਸ ਗੱਲ ਦੇ ਵਿੱਚ ਪਾਇਆ ਜਾਂਦਾ ਹੈ ਕਿ ਅਸੀਂ ਪਰਮੇਸ਼ਵਰ ਨੂੰ ਜਾਣੀਏ ਤੇ ਪਰਮੇਸ਼ਵਰ 'ਚ ਖੁਸ਼ ਹੋਈਏ, ਉਹਦੀ ਹਜ਼ੂਰੀ ਦੇ ਵਿੱਚ ਰਹੀਏ, ਉਹਦੇ ਨਾਲ ਉਹਦੀ ਸੰਗਤੀ ਦਾ ਆਨੰਦ ਮਾਣੀਏ। ਤੇ ਇਸ ਤੋਂ ਵੱਡੀ ਬਰਕਤ ਦੁਨੀਆ 'ਚ ਕੋਈ ਨਹੀਂ ਹੈਗੀ ਏ। ਜਦੋਂ ਅਸੀਂ ਪਰਮੇਸ਼ਵਰ ਨੂੰ ਮਹਿਮਾ ਦਿੰਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦਾ ਆਨੰਦ ਮਾਣਦੇ ਹਾਂ, ਤਾਂ ਵਚਨ ਸਾਨੂੰ ਦੱਸਦਾ ਏ ਕਿ ਉਹ ਸਾਡੇ ਤੇ ਖੁਸ਼ ਹੁੰਦਾ ਏ। ਸਫਨੀਆਂ ਦੀ ਕਿਤਾਬ, ਉਹਦਾ 3 ਅਧਿਆਏ ਤੇ ਉਹਦੇ 17 ਤੇ 18 ਵਚਨ 'ਚ ਲਿਖਿਆ ਏ। ਸੋ ਹੁਣ ਇਹਦਾ ਵਿਵਹਾਰਿਕ ਮਤਲਬ ਕੀ ਬਣਦਾ ਏ? ਆਨੰਦ। ਜਦੋਂ ਅਸੀਂ ਇਹ ਗੱਲ ਨੂੰ ਸਮਝਦੇ ਹਾਂ ਕਿ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਨ ਲਈ ਬਣਾਏ ਗਏ ਹਾਂ, ਤਾਂ ਅਸੀਂ ਇਸ ਤਰੀਕੇ ਦੇ ਨਾਲ ਜ਼ਿੰਦਗੀ ਜੀਂਦੇ ਹਾਂ ਜਿਹਦੇ ਨਾਲ ਅਸੀਂ ਪਰਮੇਸ਼ਵਰ ਦੇ ਮਕਸਦ ਦੀ ਪੂਰਤੀ ਕਰੀਏ, ਤੇ ਅਸੀਂ ਫਿਰ ਪਰਮੇਸ਼ਵਰ 'ਚ ਆਨੰਦਿਤ ਰਹਿੰਦੇ ਹਾਂ ਤੇ ਸਾਨੂੰ ਉਹ ਆਨੰਦ ਮਿਲਦਾ ਹੈ ਜਿਹੜਾ ਸਾਨੂੰ ਕਦੇ ਨਹੀਂ ਮਿਲਿਆ ਹੈ। ਇਹਦੇ ਦੁਆਰਾ ਹੁਣ ਅਸੀਂ ਅਗਲੀ ਗੱਲ ਵੱਲ ਜਾਂਦੇ ਹਾਂ ਕਿ ਜਦੋਂ ਬਾਈਬਲ ਇਹ ਗੱਲ ਕਹਿੰਦੀ ਹੈ ਕਿ ਅਸੀਂ ਪਰਮੇਸ਼ਵਰ ਦੇ ਸਰੂਪ ਦੇ ਉੱਤੇ ਬਣਾਏ ਗਏ ਹਾਂ, ਤਾਂ ਇਹਦਾ ਮਤਲਬ ਕੀ ਹੈ? ਵੇਖੋ, ਜੋ ਕੁਝ ਵੀ ਪਰਮੇਸ਼ਵਰ ਨੇ ਬਣਾਇਆ, ਸਿਰਫ ਮਨੁੱਖ ਨੂੰ ਉਹਨੇ ਇਸ ਤਰੀਕੇ ਨਾਲ ਬਣਾਇਆ ਕਿ ਮਨੁੱਖ ਪਰਮੇਸ਼ਵਰ ਦੇ ਸਰੂਪ ਤੇ ਬਣਾਇਆ ਗਿਆ ਹੈ। ਇਹਦੇ ਬਾਰੇ ਸੋਚੋ, ਇਹ ਕਿੰਨਾ ਹੈਰਾਨੀਜਨਕ ਹੈ ਕਿ ਅਸੀਂ ਇਹ ਪੂਰੀ ਸ੍ਰਿਸ਼ਟ ਦੇ ਵਿੱਚ ਸਭ ਤੋਂ ਬਹੁਮੁੱਲੇ ਹੀਰਾ ਵਾਂ। ਉਤਪਤ 1 ਦੀ 26 ਚ ਪਰਮੇਸ਼ਵਰ ਨੇ ਕਿਹਾ, "ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਤੇ ਬਣਾਈਏ, ਆਪਣੀ ਸਮਾਨਤਾ 'ਚ ਬਣਾਈਏ।" ਇਹਦਾ ਕੀ ਮਤਲਬ ਹੈ ਕਿ ਅਸੀਂ ਪਰਮੇਸ਼ਵਰ ਦੇ ਸਰੂਪ ਤੇ ਬਣਾਏ ਗਏ ਹਾਂ? ਇਹਦਾ ਮਤਲਬ ਹੈ ਕਿ ਅਸੀਂ ਪਰਮੇਸ਼ਵਰ ਵਰਗੇ ਬਣਾਏ ਗਏ ਹਾਂ। ਅਸੀਂ ਇਸ ਲਈ ਬਣਾਏ ਗਏ ਹਾਂ ਤਾਂ ਕਿ ਅਸੀਂ ਪਰਮੇਸ਼ਵਰ ਦਾ ਪ੍ਰਤੀਨਿਧਤਵ ਇਸ ਦੁਨੀਆ ਦੇ ਵਿੱਚ ਕਰ ਸਕੀਏ। ਪਰਮੇਸ਼ਵਰ ਨੇ ਕਿਹਾ, "ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਤੇ ਆਪਣੀ ਸਮਾਨਤਾ 'ਚ ਬਣਾਈਏ।"
ਪਰਮੇਸ਼ਵਰ ਦੇ ਸਰੂਪ ਰੱਖਣ ਦਾ ਮਤਲਬ ਇਹ ਆ ਕਿ ਅਸੀਂ ਇਸ ਧਰਤੀ ਦੇ ਉੱਤੇ ਪਰਮੇਸ਼ਵਰ ਨੂੰ, ਉਹਦਾ ਅਸੀਂ ਪਰਛਾਵਾਂ ਵਾਂ, ਅਸੀਂ ਪਰਮੇਸ਼ਵਰ ਨੂੰ ਵਿਖਾਉਂਦੇ ਆ ਇਸ ਧਰਤੀ ਤੇ। ਸਾਡੀ ਪਰਮੇਸ਼ਵਰ ਦੇ ਨਾਲ ਸਮਾਨਤਾ ਕੋਈ ਸਰੀਰਕ ਸਮਾਨਤਾ ਨਹੀਂ ਹੈ। ਇਹਦਾ ਮਤਲਬ ਇਹ ਆ ਕਿ ਸਾਡੇ ਕੋਲ ਵੀ ਇੱਕ ਕਪੈਸਿਟੀ ਏ ਕਿ ਅਸੀਂ ਸ੍ਰਿਸ਼ਟ ਦੇ ਉੱਤੇ ਰਾਜ ਕਰ ਸਕਦੇ ਹਾਂ, ਅਸੀਂ ਪਰਮੇਸ਼ਵਰ ਨਾਲ ਰਿਸ਼ਤਾ ਰੱਖ ਸਕਦੇ ਹਾਂ ਤੇ ਅਸੀਂ ਦੂਜੇ ਲੋਕਾਂ ਨਾਲ ਰਿਸ਼ਤਾ ਰੱਖ ਸਕਦੇ ਹਾਂ। ਇਹਦਾ ਇਹ ਵੀ ਮਤਲਬ ਹੈ ਕਿ ਅਸੀਂ ਕੇਵਲ ਸ੍ਰਿਸ਼ਟ ਦੇ ਵਿੱਚ ਇਹੋ ਜਿਹੀ ਸ੍ਰਿਸ਼ਟ ਬਣਾਏ ਗਏ ਹਾਂ ਜਿਨ੍ਹਾਂ ਦੇ ਕੋਲ ਇੱਕ ਕਾਬਲੀਅਤ ਹੈ ਕਿ ਉਹ ਤਰਕ ਕਰ ਸਕਦੇ ਨੇ। ਸਾਡੇ ਕੋਲ ਇੰਟੈਲੀਜੈਂਸ ਹੈ, ਅਸੀਂ ਬੋਲ ਸਕਦੇ ਹਾਂ ਇੱਕ ਦੂਏ ਨੂੰ ਤੇ ਸਮਝ ਸਕਦੇ ਹਾਂ ਇੱਕ ਦੂਏ ਨੂੰ, ਅਸੀਂ ਬੜੇ ਰਚਨਾਤਮਕ ਹਾਂ ਤੇ ਸਾਡੇ ਕੋਲ ਇਹ ਸ਼ਕਤੀ ਹੈ ਕਿ ਅਸੀਂ ਤਰਕ ਦੇ ਆਧਾਰ ਦੇ ਉੱਤੇ ਚੋਣਾਂ ਕਰ ਸਕਦੇ ਹਾਂ। ਤੇ ਆਦਿ ਤੋਂ ਹੀ ਪਰਮੇਸ਼ਵਰ ਦੀ ਇਹ ਡਿਜ਼ਾਇਰ ਸੀਗੀ ਕਿ ਉਹ ਸਾਨੂੰ ਬਰਕਤ ਦੇਵੇ ਤਾਂ ਕਿ ਅਸੀਂ ਪਰਮੇਸ਼ਵਰ ਦੇ ਨਾਲ ਨਜ਼ਦੀਕੀ ਦੀ ਸੰਗਤੀ ਦਾ ਆਨੰਦ ਮਾਣ ਸਕੀਏ। ਤੇ ਇਸੇ ਕਰਕੇ ਪਰਮੇਸ਼ਵਰ ਨੇ ਸਾਨੂੰ ਆਪਣੇ ਵਾਸਤੇ ਬਣਾਇਆ ਹੈ। ਸਿਰਫ ਮਨੁੱਖ ਹੀ ਜਿਹੜੇ ਨੇ, ਉਹਨਾਂ ਨੂੰ ਪਰਮੇਸ਼ਵਰ ਨੇ ਵਿਲੱਖਣ ਤਰੀਕੇ ਦੇ ਨਾਲ ਆਪਣੇ ਸਰੂਪ ਦੇ ਉੱਤੇ ਬਣਾਇਆ ਤੇ ਉਹਨੇ ਦੁਨੀਆ ਦੇ ਸਾਰੀ ਸ੍ਰਿਸ਼ਟ ਨਾਲੋਂ ਮਨੁੱਖ ਨੂੰ ਅੱਡ ਕੀਤਾ ਹੈ। ਅਸੀਂ ਪਰਮੇਸ਼ਵਰ ਵਰਗੇ ਬਣੇ ਆ ਤਾਂ ਕਿ ਅਸੀਂ ਪਰਮੇਸ਼ਵਰ ਦੇ ਨਾਲ ਰਿਸ਼ਤਾ ਬਣਾ ਕੇ ਰੱਖ ਸਕੀਏ, ਉਹ ਇਕੱਲੇ ਪਰਮੇਸ਼ਵਰ ਦੇ ਨਾਲ ਜਿਹੜਾ ਤ੍ਰਿਏਕ ਪਰਮੇਸ਼ਰ ਹੈ। ਇਹਦੇ ਨਾਲ ਹੁਣ ਅਸੀਂ ਅਗਲੇ ਸਵਾਲ ਵੱਲ ਜਾਂਦੇ ਹਾਂ ਕਿ ਪਾਪ ਨੇ ਪਰਮੇਸ਼ਵਰ ਦੇ ਸਰੂਪ ਤੇ ਪਰਮੇਸ਼ਵਰ ਦੀ ਸਮਾਨਤਾ ਜੋ ਅਸੀਂ ਬਣਾਏ ਗਏ ਹਾਂ, ਇਹਨੂੰ ਕਿਵੇਂ ਪ੍ਰਭਾਵਿਤ ਕੀਤਾ ਹੈ? ਕਿਉਂਕਿ ਲੋਕਾਂ ਨੇ ਪਾਪ ਕੀਤਾ, ਅਸੀਂ ਹੁਣ ਪਰਮੇਸ਼ਵਰ ਵਰਗੇ ਨਹੀਂ ਹਾਂ। ਸੋ ਸਾਡੀ ਜਿਹੜੀ ਨੈਤਿਕ ਸ਼ੁੱਧਤਾ ਏ, ਇਹ ਗਵਾਚ ਚੁੱਕੀ ਏ। ਸਾਡਾ ਜਿਹੜਾ ਪਾਪੀ ਚਰਿੱਤਰ ਏ, ਹੁਣ ਪਰਮੇਸ਼ਵਰ ਦੀ ਪਵਿੱਤਰਤਾ ਨੂੰ ਨਹੀਂ ਵਿਖਾਉਂਦਾ ਏ। ਸਾਡੀ ਇੰਟੈਲੈਕਟ ਜਿਹੜੀ ਏ, ਸਾਡਾ ਜਿਹੜੀ ਦਿਮਾਗੀ ਜਿਹੜੀ ਸਾਡੇ ਕੋਲ ਬੁੱਧ ਏ, ਇਹ ਵੀ ਹੁਣ ਝੂਠ ਦੇ ਦੁਆਰਾ ਤੇ ਮਿਸਅੰਡਰਸਟੈਂਡਿੰਗਸ ਦੇ ਦੁਆਰਾ ਭ੍ਰਿਸ਼ਟ ਹੋ ਚੁੱਕੀ ਏ। ਹੁਣ ਸਾਡੀ ਜਿਹੜੀ ਗੱਲਬਾਤ ਏ, ਇਹ ਵੀ ਪਰਮੇਸ਼ਵਰ ਨੂੰ ਮਹਿਮਾ ਨਹੀਂ ਦਿੰਦੀ ਏ। ਸਾਡਾ ਰਿਸ਼ਤਾ ਅਕਸਰ ਹੀ ਸਵਾਰਥ ਦੇ ਵਿੱਚੋਂ ਬਾਹਰ ਨਿਕਲਦਾ ਏ, ਪ੍ਰੇਮ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ ਏ। ਜਦੋਂ ਪਾਪ ਇਸ ਸੰਸਾਰ ਦੇ ਵਿੱਚ ਆ ਗਿਆ, ਉਸ ਸਮੇਂ ਅਸੀਂ ਪਰਮੇਸ਼ਵਰ ਦੇ ਸਰੂਪ ਦੇ ਵਿੱਚ ਸੀਗੇ ਤੇ ਅੱਜ ਵੀ ਅਸੀਂ ਪਰਮੇਸ਼ਵਰ ਦੇ ਸਰੂਪ ਤੇ ਆ। ਅੱਜ ਵੀ ਅਸੀਂ ਪਰਮੇਸ਼ਵਰ ਦਾ ਪ੍ਰਤੀਨਿਧਿਤਵ ਕਰਦੇ ਹਾਂ, ਪਰ ਪਰਮੇਸ਼ਵਰ ਦਾ ਸਰੂਪ ਵਿਗਾੜ ਦਿੱਤਾ ਗਿਆ ਹੈ ਤੇ ਇਹਦੀ ਵਜ੍ਹਾ ਦੇ ਨਾਲ ਅੱਜ ਅਸੀਂ ਪਰਮੇਸ਼ਵਰ ਵਰਗੇ ਨਜ਼ਰ ਨਹੀਂ ਆਉਂਦੇ ਆ, ਕਿਉਂਕਿ ਪਾਪ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਆ ਗਿਆ ਹੈ। ਹੁਣ ਜਿਹੜੀ ਸਾਡੀ ਮੁਕਤੀ ਏ, ਇਹ ਸਾਡੀ ਸਮਾਨਤਾ ਨੂੰ ਤੇ ਸਾਡੇ ਸਰੂਪ ਨੂੰ, ਜੋ ਅਸੀਂ ਪਰਮੇਸ਼ਵਰ ਦੇ ਸਰੂਪ ਤੇ ਬਣਾਏ ਗਏ, ਉਹਨੂੰ ਕਿਵੇਂ ਪ੍ਰਭਾਵਿਤ ਕਰਦੀ ਏ?
ਕਿਉਂਕਿ ਮਸੀਹ ਦੇ ਵਿੱਚ ਸਾਨੂੰ ਛੁਟਕਾਰਾ ਮਿਲ ਗਿਆ ਹੈ ਤੇ ਅਸੀਂ ਪਰਮੇਸ਼ਵਰ ਦੇ ਸਰੂਪ ਨੂੰ ਲਗਾਤਾਰ ਪ੍ਰਾਪਤ ਕਰਦੇ ਜਾ ਰਹੇ ਹਾਂ। ਦੂਜਾ ਕੁਰਿੰਥੀਆਂ 3 ਦੀ 18 ਦੇ ਵਿੱਚ ਲਿਖਿਆ, ਅਸੀਂ ਥੋੜਾ ਥੋੜਾ ਕਰਕੇ ਬਦਲਦੇ ਜਾ ਰਹੇ ਹਾਂ ਮਹਿਮਾ ਤੋਂ ਮਹਿਮਾ ਦੀ ਵੱਲ। ਜਦੋਂ ਅਸੀਂ ਮਸੀਹੀ ਸਿਆਣਪ ਦੇ ਵਿੱਚ ਵਧਦੇ ਹਾਂ ਤਾਂ ਅਸੀਂ ਪਰਮੇਸ਼ਵਰ ਦੀ ਸਮਾਨਤਾ 'ਚ ਵਧਦੇ ਜਾਂਦੇ ਹਾਂ। ਜਦੋਂ ਅਸੀਂ ਮਸੀਹੀ ਸਿਆਣਪ 'ਚ ਵਧਦੇ ਹਾਂ ਤਾਂ ਅਸੀਂ ਪਰਮੇਸ਼ਵਰ ਵਰਗੇ ਬਣਦੇ ਜਾ ਰਹੇ ਹਾਂ। ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦਾ ਜੋ ਮਕਸਦ ਹੈ ਕਿ ਉਹਨੇ ਸਾਨੂੰ ਛੁਟਕਾਰਾ ਦਿੱਤਾ ਏ, ਉਹ ਛੁਟਕਾਰੇ ਦਾ ਕਾਰਨ ਇਹ ਆ, ਰੋਮੀਓ 8 ਦੀ 29 ਦੇ ਅਨੁਸਾਰ, ਤਾਂ ਕਿ ਅਸੀਂ ਉਹਦੇ ਪੁੱਤਰ ਦੇ ਸਰੂਪ ਦੇ ਉੱਤੇ ਬਣ ਸਕੀਏ ਤੇ ਅਸੀਂ ਆਪਣੇ ਨੈਤਿਕ ਚਰਿੱਤਰ ਦੇ ਵਿੱਚ ਪਰਮੇਸ਼ਵਰ ਦੇ ਸਰੂਪ ਨੂੰ ਵਿਖਾ ਸਕੀਏ। ਸੋ ਜਦੋਂ ਸਾਨੂੰ ਪੂਰੀ ਆਸ ਹੈ, ਜਦੋਂ ਮਸੀਹ ਵਾਪਸ ਆਵੇਗਾ ਤਾਂ ਪਰਮੇਸ਼ਵਰ ਦਾ ਸਰੂਪ ਤੇ ਪਰਮੇਸ਼ਵਰ ਦੀ ਸਮਾਨਤਾ ਪੂਰਨ ਤਰੀਕੇ ਦੇ ਨਾਲ ਦੁਬਾਰਾ ਤੋਂ ਬਹਾਲ ਹੋ ਜਾਵੇਗੀ। ਹੁਣ ਅੰਤਿਮ ਕੁਐਸਚਨ, ਅਸੀਂ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਲੋਕ ਜਿਹੜੇ ਨੇ ਉਹ ਵਿਖਾਉਂਦੇ ਨੇ ਕਿ ਉਹ ਪਰਮੇਸ਼ਵਰ ਦੀ ਸਮਾਨਤਾ ਦੇ ਬਣੇ ਨੇ? ਬਹੁਤ ਔਖਾ ਸਵਾਲ ਏ, ਪਰ ਅਸੰਭਵ ਨਹੀਂ ਹੈ ਕਿ ਇਹਦਾ ਉੱਤਰ ਨਾ ਦਿੱਤਾ ਜਾਵੇ। ਸਾਰਿਆਂ ਤੋਂ ਪਹਿਲੀ ਗੱਲ ਜਿਹੜੀ ਏ ਕਿ ਅਸੀਂ ਪਰਮੇਸ਼ਵਰ ਦੇ ਸਾਹਮਣੇ ਆਪਣੇ ਪਾਪਾਂ ਨੂੰ ਲੈ ਕੇ ਸਾਨੂੰ ਉਹਨੂੰ ਲੇਖਾ ਦੇਣਾ ਪੈਣਾ ਹੈ। ਜਿਹੜਾ ਮਨੁੱਖ ਇਹਦੇ ਅੰਦਰ ਇੱਕ ਸੈਂਸ ਏ ਕਿ ਗਲਤ ਤੇ ਸਹੀ ਕੀ ਏ, ਤੇ ਇਹਦੀ ਵਜ੍ਹਾ ਦੇ ਨਾਲ ਅਸੀਂ ਦੂਜੀ ਸ੍ਰਿਸ਼ਟੀ ਤੋਂ ਅਲੱਗ ਆ, ਅਸੀਂ ਜਾਨਵਰਾਂ ਤੋਂ ਅਲੱਗ ਆ। ਦੂਜੀ ਗੱਲ ਇਹ, ਸਾਡੇ ਕੋਲ ਇੱਕ ਸਰੀਰਕ ਸਰੀਰ ਏ ਤੇ ਸਾਡੇ ਕੋਲ ਇੱਕ ਦੇਹ ਤੇ ਇੱਕ ਪ੍ਰਾਣ ਏ ਤੇ ਇੱਕ ਆਤਮਾ ਏ, ਜਿਹਦਾ ਮਤਲਬ ਇਹ ਹੈ ਕਿ ਸਾਡੇ ਕੋਲ ਇੱਕ ਆਤਮਿਕ ਜੀਵਨ ਹੈ ਜਿਹੜਾ ਸਾਨੂੰ ਇਸ ਯੋਗ ਬਣਾਉਂਦਾ ਹੈ ਕਿ ਅਸੀਂ ਪਰਮੇਸ਼ਵਰ ਦੇ ਨਾਲ ਮਨੁੱਖ ਦੀ ਤਰ੍ਹਾਂ ਗੱਲ ਕਰ ਸਕੀਏ। ਤੇ ਸਾਡੇ ਕੋਲ ਅਮਰਤਾ ਹੈ ਜਿਹੜੀ ਸਦਾ ਤੱਕ ਬਣੀ ਰਹਿਣੀ ਏ ਤੇ ਅਸੀਂ ਸਦਾ ਤੱਕ ਜਿਉਣਾ ਹੈ। ਤੇ ਤੀਜੀ ਗੱਲ, ਸਾਡੇ ਕੋਲ ਤਰਕ ਕਰਨ ਦੀ ਇੱਕ ਯੋਗਤਾ ਏ ਜਿਹਦੇ ਦੁਆਰਾ ਅਸੀਂ ਤਰਕ ਦੇ ਆਧਾਰ ਤੇ ਸੋਚ ਸਕਦੇ ਹਾਂ ਤੇ ਇਹਦੀ ਵਜ੍ਹਾ ਦੇ ਨਾਲ ਅਸੀਂ ਦੁਨੀਆ ਦੇ ਜਾਨਵਰਾਂ ਤੋਂ ਡਿਫਰੈਂਟ ਆ। ਤੇ ਚੌਥੀ ਗੱਲ, ਅਸੀਂ ਰਿਸ਼ਤੇ ਵਾਲੇ ਸ੍ਰਿਸ਼ਟ ਹਾਂ, ਅਸੀਂ ਰਿਸ਼ਤਾ ਬਣਾ ਕੇ ਰੱਖਦੇ, we are relational creatures. ਸਾਨੂੰ ਪਰਮੇਸ਼ਵਰ ਨੇ ਆਪਣੇ ਨਾਲ ਸੰਬੰਧ ਲਈ ਬਣਾਇਆ ਤੇ ਲੋਕਾਂ ਦੇ ਨਾਲ ਸੰਬੰਧ ਲਈ ਬਣਾਇਆ ਹੈ। ਇਸੇ ਕਰਕੇ ਜਿਹੜਾ ਵਿਆਹ ਤੇ ਪਰਿਵਾਰ ਇਹਦੀ ਬਹੁਤ ਵੱਡੀ ਉਦਾਹਰਣ ਹੈ। ਸੋ ਇਹ ਚਾਰ ਬੁਨਿਆਦੀ ਤਰੀਕੇ ਨੇ ਜਿਹੜੇ ਸਾਨੂੰ ਸਮਝਣ ਦੇ ਵਿੱਚ ਮਦਦ ਕਰਦੇ ਨੇ ਕਿ ਪਰਮੇਸ਼ਵਰ ਦੇ ਸਰੂਪ ਤੇ ਉਹਦੀ ਸਮਾਨਤਾ 'ਚ ਬਣਨ ਦਾ ਮਤਲਬ ਕੀ ਹੈ। ਸੋ ਇਹਦਾ ਸਿੱਟਾ ਕੀ ਹੈ ਕਿ ਵੇਖੋ, ਪਰਮੇਸ਼ਵਰ ਨੇ ਆਪਣੀ ਸ੍ਰਿਸ਼ਟ ਨੂੰ ਬਹੁਤ ਹੀ ਜ਼ਿਆਦਾ ਆਪਣੀ ਰਚਨਾ ਦੇ ਦੁਆਰਾ ਬਣਾਇਆ ਹੈ, ਬੜੇ ਸਕਿੱਲਫੁਲੀ ਬਣਾਇਆ ਹੈ।
ਭਾਵੇਂ ਕਿ ਪਾਪ ਨੇ ਪਰਮੇਸ਼ਵਰ ਦੀ ਸਮਾਨਤਾ ਨੂੰ ਵਿਗਾੜ ਦਿੱਤਾ ਏ, ਪਰ ਫਿਰ ਵੀ ਅੱਜ ਵੀ ਅਸੀਂ ਮਸੀਹ ਦੀ, ਪਰਮੇਸ਼ਵਰ ਦੀ ਸਮਾਨਤਾ ਨੂੰ ਵਿਖਾ ਰਹੇ ਹਾਂ। ਜਦੋਂ ਅਸੀਂ ਮਸੀਹ ਦੀ ਸਮਾਨਤਾ ਦੇ ਵਿੱਚ ਲਗਾਤਾਰ ਵਧਦੇ ਜਾਂਦੇ ਹਾਂ, ਸਾਨੂੰ ਲੋਕਾਂ ਨੂੰ ਬੜੀ ਇੱਜ਼ਤ ਦੇ ਨਾਲ ਉਹਨਾਂ ਨੂੰ ਟਰੀਟ ਕਰਨਾ ਚਾਹੀਦਾ, ਸਾਨੂੰ ਲੋਕਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਏ ਜਿਹੜੀ ਕਿ ਪਰਮੇਸ਼ਵਰ ਦੇ ਸਰੂਪ ਵਾਲੇ ਲੋਕਾਂ ਦੀ ਹੋਣੀ ਚਾਹੀਦੀ ਏ। ਤੇ ਜੇਕਰ ਅਸੀਂ ਆਪਣੇ ਸਟੇਟਸ ਨੂੰ ਗਵਾ ਦਿੰਨੇ ਆ ਕਿ ਅਸੀਂ ਪਰਮੇਸ਼ਵਰ ਦੇ ਸਰੂਪ ਵਾਲੇ ਲੋਕ ਹਾਂ, ਤਾਂ ਫਿਰ ਅਕਸਰ ਹੀ ਕੀ ਹੋਵੇਗਾ, ਸਾਡੀ ਜਿਹੜੀ ਮਨੁੱਖੀ ਜੀਵਨ ਦੀ ਵੈਲਿਊ ਆ ਉਹਨੂੰ ਅਸੀਂ ਘਟਾਉਣਾ ਸ਼ੁਰੂ ਕਰ ਦਿੰਨੇ ਆ। ਤੇ ਫਿਰ ਅਸੀਂ ਕੀ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਲਓ ਜੀ ਬੰਦਾ ਤੇ ਬਾਂਦਰ ਤੋਂ ਬਣਿਆ ਹੈ। ਜਿਹਦਾ ਮਤਲਬ ਇਹ ਆ ਕਿ ਅਸੀਂ ਮਨੁੱਖ ਦੇ ਜਦੋਂ ਸਰੂਪ ਨੂੰ ਨੀਵਾਂ ਕਰ ਦਿੱਤਾ ਤੇ ਅਸੀਂ ਕੀ ਕੀਤਾ, ਅਸੀਂ ਆਪਣੇ ਆਪ ਨੂੰ ਜਾਨਵਰਾਂ ਦੇ ਵਰਗਾ ਬਣਾ ਦਿੰਨੇ ਆ। ਸੋ ਇਹਦੇ ਨਾਲ ਕੀ ਹੋਵੇਗਾ, ਜ਼ਿੰਦਗੀ ਦਾ ਜਿਹੜਾ ਅਰਥ ਜਿਹਦੇ ਨਾਲ ਪਰਮੇਸ਼ਵਰ ਨੇ ਸਾਨੂੰ ਬਣਾਇਆ ਸੀ ਉਹਨੂੰ ਗਵਾ ਦੇਵਾਂਗੇ। ਮੇਰੀ ਪ੍ਰਾਰਥਨਾ ਇਹ ਆ ਕਿ ਵੀਡੀਓ ਤੁਹਾਡੀ ਮਦਦ ਕਰੇਗਾ ਜਦੋਂ ਤੁਸੀਂ ਮਸੀਹ ਦੇ ਵਿੱਚ ਆਪਣੀ ਯਾਤਰਾ 'ਚ ਅੱਗੇ ਵਧਦੇ ਹੋ। ਤੇ ਕਿਰਪਾ ਕਰਕੇ ਸਾਡੇ ਫੇਸਬੁੱਕ ਪੇਜ ਨੂੰ ਲਾਈਕ ਕਰੋ, YouTube ਨੂੰ ਲਾਈਕ ਕਰੋ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਵੀ ਜ਼ਰੂਰ ਸਾਂਝਾ ਕਰੋ। ਜੈ ਮਸੀਹ ਦੀ।